ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕੈਂਚੀਆਂ ਸਾਫ਼ ਕਰਨ ਦਾ ਤਰੀਕਾ। ਤੇ ਆਪਾਂ ਨੇ ਵਿਸ਼ਵਕਰਮਾ ਅੱਜ ਦਿਨ ਹੈ ਤੇ ਇਹਦੇ ਇਸ ਦਿਨ ਤੇ ਆਪਾਂ ਚੰਗੀ ਤਰ੍ਹਾਂ ਸਫਾਈ ਕਰਦੇ ਹੁੰਦੇ ਹਾਂ ਸਾਰੇ ਸੰਦਾਂ ਦੀ, ਤੇ ਫਿਰ ਆਪਾਂ ਇਹਨੂੰ ਕੱਚੀ ਲੱਸੀ ਨਾਲ ਧੋਣਾ ਹੈ। ਤੇ ਆਪਾਂ ਸਭ ਤੋਂ ਪਹਿਲਾਂ ਇਹਦੀ ਕੈਂਚੀਆਂ ਨੂੰ ਸਫਾਈ ਕਰਾਂਗੇ। ਵੈਸੇ ਤਾਂ ਆਪਾਂ ਸਫਾਈ ਕਰਦੇ ਹੀ ਰਹਿੰਦੇ, ਪਰ ਫਿਰ ਵੀ ਜਿਹੜੀ ਨਾ ਵਿਸ਼ਵਕਰਮਾ ਵਾਲੇ ਦਿਨ ਜ਼ਰੂਰੀ ਹੈ ਵੀ ਆਪਾਂ ਨੇ ਇਹ ਸਫਾਈ ਕਰਨੀ ਹੈ। ਤੇ ਆਪਾਂ ਨੇ ਇਹ ਲੈ ਲਿਆ ਜਿਹੜਾ ਆਪਾਂ ਭਾਂਡੇ ਸਾਫ਼ ਕਰਨ ਵਾਲਾ ਹੁੰਦਾ, ਤੇ ਇਹ ਆਪਾਂ ਨੇ ਥੋੜ੍ਹਾ ਜਿਹਾ ਗਿੱਲਾ ਕਰ ਲੈਣਾ, ਠੀਕ ਹੈ ਜੀ। ਤੇ ਜਿਹੜੀ ਇਹ ਵਾਲੀਆਂ ਕੈਂਚੀ ਤਾਂ ਆਪਾਂ ਨੂੰ ਨੋਰਮਲੀ ਹੈ, ਜਲਦੀ ਸਾਫ਼ ਹੋ ਜਾਂਦੀ ਹੈ। ਜਿਹੜੀ ਆਪਣੀ ਪਿੱਤਲ ਵਾਲੀ ਹੁੰਦੀ ਹੈ, ਲੋਹੇ ਵਾਲੀ, ਇਹ ਆਪਾਂ ਨੂੰ ਥੋੜ੍ਹੀ ਜਿਹੀ ਜ਼ਿਆਦਾ ਖਰਾਬ ਹੋ ਜਾਂਦੀਆਂ। ਤੇ ਇਹਨੂੰ ਆਪਾਂ ਨੂੰ ਸਾਫ਼ ਕਿਵੇਂ ਕਰਨਾ ਹੈ ਪਿੱਤਲ ਵਾਲੀ ਕੈਂਚੀ ਜਿਹੜੀ, ਆਪਾਂ ਨੇ ਲੈ ਲਿਆ ਮਿੱਠਾ ਸੋਡਾ, ਠੀਕ ਹੈ ਜੀ। ਇਹ ਮਿੱਠਾ ਸੋਡਾ ਲੈ ਲੈਣਾ, ਇਹ ਆਪਾਂ ਨੇ ਬੁਰਸ਼ ਲਿੱਤਾ ਤੇ ਇਹ ਸਰਫ ਹੈ ਤੇ ਇਹ ਆਪਣਾ ਬਰਤਨ ਸਾਫ਼ ਕਰਨਾ ਭਾਂਡਿਆਂ ਵਾਲਾ ਸਾਬਣ ਹੈ। ਤੇ ਆਪਾਂ ਇਹਨੂੰ ਸਾਬਣ ਨੂੰ ਇਸ ਤਰੀਕੇ ਨਾਲ ਵੀ ਲਾ ਸਕਦੇ ਪਹਿਲਾਂ ਨਾਲ, ਠੀਕ ਹੈ। ਤੇ ਥੋੜ੍ਹਾ ਜਿਹਾ ਆਪਾਂ ਇੱਥੇ ਇੱਕ ਸਾਈਡ ਤੇ ਸਰਫ ਪਾਵਾਂਗੇ। ਇੰਨਾ ਕੁ ਆਪਾਂ ਨੇ ਸਰਫ ਲੈ ਲੈਣਾ ਤੇ ਇੰਨਾ ਹੀ ਆਪਾਂ ਨੇ ਮਿੱਠਾ ਸੋਡਾ ਪਾ ਲੈਣਾ। ਦੋਨੇ ਇੱਕੋ ਜਿਹੀ ਪਾ ਲੈਣੀ ਮਾਤਰਾ 'ਚ, ਠੀਕ ਹੈ। ਇਹ ਆਪਾਂ ਨੇ ਮਿੱਠਾ ਸੋਡਾ ਲੈ ਲਿਆ ਤੇ ਸਰਫ ਸਰਫ ਥੋੜ੍ਹਾ ਜਿਹਾ ਆਪਾਂ ਹੋਰ ਲੈ ਲਾਂਗੇ। ਤੇ ਹੁਣ ਆਪਾਂ ਇਹਨੂੰ ਗਿੱਲਾ ਕਰ ਲਿਆ, ਠੀਕ ਹੈ ਜੀ। ਤੇ ਇਹਨੂੰ ਗਿੱਲਾ ਕਰਕੇ ਆਪਾਂ ਨੇ ਤੇ ਇਹਨਾਂ ਨੂੰ ਮਿਕਸ ਕਰ, ਸਾਈਡ ਤੋਂ ਮਿੱਠਾ ਸੋਡਾ ਲਾ ਲਾਂਗੇ ਤੇ ਇੱਕ ਸਾਈਡ ਤੋਂ ਸਰਫ, ਸਾਰਾ ਇਸ ਤਰ੍ਹਾਂ ਮਿਕਸ ਕਰ ਲਾਂਗੇ, ਠੀਕ ਹੈ ਜੀ। ਇੱਧਰਲੀ ਸਾਈਡ ਆਪਣੇ ਸਰਫ ਹੈ ਤੇ ਇੱਧਰ ਮਿੱਠਾ ਸੋਡਾ, ਤੇ ਆਪਾਂ ਨੇ ਮਿਕਸ ਕਰ ਲਿਆ ਇਹ। ਤੇ ਹੁਣ ਆਪਾਂ ਇਹਨੂੰ ਇਹਦੇ ਨਾਲ ਇਸ ਤਰੀਕੇ ਨਾਲ ਲਗਾਵਾਂਗੇ ਉੱਪਰ, ਠੀਕ ਹੈ। ਇੱਕ ਵਾਰੀ ਸਾਰੇ ਆਪਾਂ ਨੇ ਉੱਪਰ ਲਗਾ ਲੈਣਾ ਚੰਗੀ ਤਰ੍ਹਾਂ, ਕਿਉਂਕਿ ਸਾਰਾ ਦਿਨ ਆਪਾਂ ਕੰਮ ਕਰੀ ਜਾਂਦੇ, ਇਹਨਾਂ ਨੂੰ ਸਾਫ਼ ਕਰਨ ਦਾ ਟਾਈਮ ਨਹੀਂ ਹੁੰਦਾ ਨਾ ਜ਼ਿਆਦਾ। ਜਦੋਂ ਆਪਾਂ ਸਫਾਈਆਂ ਕਰਦੇ ਉਦੋਂ ਹੀ ਸਫਾਈ ਕਰਦੇ ਹਾਂ। ਤੇ ਅੱਜ ਹੈਗਾ ਵਿਸ਼ਵਕਰਮਾ ਡੇ ਵਾਲੇ ਦਿਨ ਤਾਂ ਜ਼ਰੂਰੀ ਆਪਾਂ ਨੂੰ ਸੰਦਾਂ ਨੂੰ ਸਾਫ਼ ਕਰਕੇ ਤੇ ਕੱਚੀ ਲੱਸੀ ਨਾਲ ਧੋ ਕੇ ਤੇ ਆਪਾਂ ਧੂਫ ਦਿੰਨੇ ਆ। ਤੇ ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਇਹ ਕਿਸ ਤਰ੍ਹਾਂ ਸਾਫ਼ ਕਰਨੀ ਆ। ਇਹ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਲਾ ਕੇ ਰੱਖਣਾ।